हाँ जी, आज हम आपको मोहाली शहर की वो नज़ारा दिखा रहे हैं जो जहाँ पे भारत सफाई अभियान की धज्जियाँ उड़ रही हैं। ये बीच सड़क के आधे रास्ते पे ये कूड़े करकट के ढेर देखो। ये मोहाली गांव के साथ जो खोखा मार्केट है, स्वच्छ भारत के अधीन कम्युनिटी टॉयलेट भी ये बनी हुई है, उसके गेट के ऊपर ये देखो कूड़े के ढेर हैं और ये आधा रास्ता उन्होंने ब्लॉक किया हुआ है। ये सुबह 10, 10:15 का टाइम है इस समय, आज दिन सोमवार है। ये देखो आप, यहाँ पे हाल देखो, ये स्वच्छ भारत के अधीन कम्युनिटी टॉयलेट स्वराज ट्रैक्टर द्वारा जनहित में बनवाई गई है। ये बिल्कुल उसके आगे ये कूड़े के ढेर देखो आप। मोहाली में फेस 1 की ये जो मोहाली की ये खोखा मार्केट है, उसके आगे के ये आधी सड़क को ब्लॉक किया हुआ है। ये भैया, ये कूड़े के जो ढेर है, इसको कोई सड़क पे फेंक जाते हैं लोग?
कौन है भैया?
हैं? ਇਹ ਕੂੜੇ ਦੇ ਢੇਰ, ਇਹ ਅੱਧੇ ਰਸਤੇ 'ਚ ਸੁੱਟ ਜਾਂਦੇ ਆ ਲੋਕੀ। ਕਿਹਨਾਂ ਨੇ ਸੁੱਟਿਆ ਇਹ? ਪਿੰਡ ਵਾਲਿਆਂ ਦਾ ਹਾਲ ਹੈ। ਇਹ ਕਹਿ ਰਹੇ ਨੇ ਭਾਈ ਸਾਹਿਬ, ਇੱਥੋਂ ਦੇਖੋ, ਇਹ ਇਹਦੇ ਚੋਂ ਕੱਢ ਰਹੇ ਨੇ ਪਲਾਸਟਿਕ ਦੀ ਬੋਤਲਾਂ, ਰੈਗ ਪਿਲਰਸ। ਸੋ ਆਹ ਤੁਸੀਂ ਹਾਲ ਦੇਖੋ, ਮੋਹਾਲੀ ਦੀ MC ਦੇ ਅਧੀਨ ਪੈਂਦਾ ਏਰੀਆ, ਅੱਧੀ ਸੜਕ ਬਲੌਕ ਕੀਤੀ ਹੋਈ ਹੈ। ਦਿਨ ਸੋਮਵਾਰ ਹੈ ਅੱਜ। ਆਹ ਤੁਸੀਂ ਦੇਖ ਸਕਦੇ ਹੋ ਇੱਥੇ ਸਫਾਈ ਅਭਿਆਨ ਦੀ ਉੜਦੀਆਂ ਧੱਜੀਆਂ, ਫੇਲ ਸਿਸਟਮ। ਇਹ ਸਫਾਈ ਦੇ ਜਿਹੜੇ ਆ ਰੈਗ ਪਿਲਰਸ ਆ, ਉਹਦੇ ਚ ਬੋਤਲਾਂ ਛਾਂਟ ਰਹੇ ਨੇ। ਆ ਲੋਕੀ ਇੱਥੋਂ ਜਾ ਰਹੇ ਨੇ। ਆ ਅੱਧੀ ਸੜਕ ਜਿਹੜੀ ਸਾਹਮਣੇ ਆਉਣ ਵਾਲੀ ਰੋਡ ਹੈ, ਉਸ ਸਾਈਡ ਤੋਂ ਲੋਕੀ ਜਾ ਰਹੇ ਆ। ਅੱਧਾ ਰੋਡ ਬਲੌਕ ਹੈ। ਆ ਤੁਸੀਂ ਦੇਖ ਲਓ ਹਾਲ ਇੱਥੋਂ ਦਾ ਲੋਕਾਂ ਦਾ। ਇਹ ਕਹਿੰਦੇ ਨੇ ਜੋ ਇਹ ਬੰਦਾ ਇਹ ਛਾਂਟ ਰਿਹਾ ਇਹਦੇ ਵਿੱਚੋਂ ਆਪਣੇ ਮਤਲਬ ਦੀ ਚੀਜ਼ਾਂ, ਉਹ ਕਹਿੰਦਾ ਕਿ ਪਿੰਡ ਵਾਲਿਆਂ ਨੇ ਇਹ ਸਾਰਾ ਕੁਝ ਸੁੱਟਿਆ ਹੋਇਆ ਹੈ। ਸੋ ਇੱਥੋਂ ਦੇ ਪ੍ਰਸ਼ਾਸਨ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਬਹੁਤ ਸਾਰੀਆਂ ਸਾਈਟਾਂ ਨੇ ਜਿੱਥੇ ਇਹੀ ਹਾਲ ਹੈ, ਰਸਤੇ 'ਚ ਕੂੜਿਆਂ ਦੇ ਢੇਰ, ਪਲਾਸਟਿਕ ਔਰ ਹੋਰ ਗੰਦਗੀ ਸਾਰੀ ਇੱਥੇ ਸੁੱਟ ਦਿੱਤੀ ਜਾਂਦੀ ਹੈ ਰੋਡ ਦੇ ਵਿੱਚ ਐਨ। ਸੋ ਇਹ ਸਾਡੇ ਮੋਹਾਲੀ ਦੇ ਜ਼ਿੰਮੇਵਾਰ ਨਾਗਰਿਕ ਨੇ, ਉਹ ਸਿਰੇ ਤੱਕ ਦੇਖ ਲਓ, ਆਹੀ ਹਾਲ ਹੈ। ਇਹ ਤੁਹਾਨੂੰ ਦਿਖਾ ਦਿੰਦਾ ਵੀ ਆਹ ਸ਼ੰਕਰ ਸਾਹੂ ਢਾਬਾ ਇੱਕ ਹੈਗਾ ਆ, ਮੋਹਾਲੀ ਜਿਹੜੀ ਖੋਖਾ ਮਾਰਕੀਟ ਹੈ, ਆਹ ਵਿਊ ਹੈ ਉਹਦਾ, ਆਹ ਮਟਕੇ ਵਿਕ ਰਹੇ ਇੱਥੇ। ਇਹ ਤੁਹਾਨੂੰ ਅਸੀਂ ਨਾਲ ਨਿਸ਼ਾਨੀਆਂ ਦੱਸ ਰਹੇ ਹਾਂ ਵੀ ਇਹ ਕਿਹੜੀ ਥਾਂ ਤੇ ਇਹ ਹਾਲ ਹੈ।
ਆਹ ਦੇਖੋ, ਸਫਾਈ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਭਾਰਤ ਸਰਕਾਰ ਵੱਲੋਂ, ਉਹਦੀ ਕੋਈ ਪਰਵਾਹ ਨਹੀਂ ਕਿਸੇ ਨੂੰ, ਨਾ ਕੋਈ ਇਹਦਾ ਪੈਰੋਕਾਰ ਹੈ, ਨਾ ਕੋਈ ਇਹਦੀਆਂ ਕੋਈ ਇਸ ਨੂੰ ਮੰਨਦਾ ਹੈ। ਜਿੱਥੇ ਜਿਹਨੂੰ ਜਗ੍ਹਾ ਮਿਲਦੀ, ਉੱਥੇ ਕੂੜਾ ਸੁੱਟ ਕੇ ਆਪਣਾ ਸਵੇਰੇ ਸਵੇਰੇ, ਜਦੋਂ ਹਾਲੇ ਮਾਰਨਿੰਗ ਨਹੀਂ ਹੋਈ ਹੁੰਦੀ, ਹਨੇਰੇ 'ਚ ਸੁੱਟ ਕੇ ਲੋਕ ਚਲੇ ਜਾਂਦੇ ਹਨ। ਸੋ ਗਵਰਨਮੈਂਟ ਨੂੰ ਇੱਥੇ ਕੋਈ CCTV ਲਗਾਉਣੇ ਚਾਹੀਦੇ, ਕੈਮਰੇ, ਤਾਂ ਕਿ ਇਹੋ ਜਿਹੇ ਲੋਕਾਂ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਤੇ ਪ੍ਰੋਪਰ ਕੋਈ ਜਗ੍ਹਾ ਬਣਾਈ ਜਾਵੇ ਜਿੱਥੇ ਕੂੜਾ। ਬਣੀ ਤਾਂ ਹੋਈ ਹੈ ਵੈਸੇ ਆ ਸ਼ੈੱਡ, ਪਰ ਲੋਕੀ ਰੋਡ ਦੇ ਉੱਤੇ ਹੀ ਸੁੱਟ ਜਾਂਦੇ ਹਨ।